ਕਹਿੰਦੇ ਦੋ ਜਾਣੇ ਨਹੀਂ ਅਹ, ਜਾਣਦੇ, ਇਹ ਪ੍ਰੋਪਰ ਜਿਹੜਾ ਟ੍ਰੇਨ ਹੋ ਕੇ ਜਾਣਾ।
ਮਾਣਯੋਗ ਐਸਡੀਐਮ ਜਸਵੀਰ ਸਿੰਘ,
ਗੁਰਲਾਲ ਜੀ ਪਲੱਸ ਸੀਲਿੰਗ ਬਾਰੇ ਵੀ ਜਿਹਨੂੰ ਨਹੀਂ ਲੱਗਦਾ, ਉਹ ਸੀਲਿੰਗ ਬਾਰੇ ਵੀ ਪੁੱਛ ਕੇ ਜਾਵੇ। ਇਹ ਇਹ ਨਹੀਂ ਵੀ ਮੈਂ ਏਪੀਆਰ ਜਾਂ ਪੀਓ ਆ, ਮੈਂ ਮਸ਼ੀਨ ਨਹੀਂ ਸਿੱਖਣੀ, ਨਹੀਂ।
ਐਸਡੀਐਮ ਸਾਹਿਬ ਵਿਜ਼ਿਟ ਕਰ ਰਹੇ।
ਉਹ ਟੀਮ ਸਾਰਿਆਂ ਦਾ ਬਰਾਬਰ ਦਾ। ਜਿਹੜਾ ਪੀਆਰਓ ਆ, ਉਹਦੀ ਇਹ ਡਿਊਟੀ ਆ ਕਿ ਆਪਣੀ ਟੀਮ ਨੂੰ ਸਿਖਾਵੇ, ਭਾਵੇਂ ਇੱਥੇ ਹੀ ਜੇ ਉਹ ਐਸ ਐਸ ਉਹ ਹੁਣ ਉਹ ਟੀਮ ਵਾਈਜ਼ ਹੀ ਬੈਠੇ ਆ।
ਹਾਂਜੀ ਹਾਂਜੀ ਸਰ, ਟੀਮ wise.
ਹੁਣ ਇਹ ਸਾਰੀ ਟੀਮ ਪਲੀਜ਼ ਇਹਨੂੰ ਕਲੀਅਰ ਕਰਕੇ ਜਾਵੇ। okay.
Thank you sir, thank you. Zero ਚੁਰਾਸੀ ਗਿੱਦੜਬਾਹਾ ਜਿਮਨੀ ਚੋਣ 'ਚ ਬੈਲਟ ਪੇਪਰ ਟੀਮ ਹੈ ਜਿਹੜੀ।
ਪੈਲੀ ਵਾਹੁੰਦਾ ਸਪੁੱਤਰ ਜ਼ਮੀਨ ਦਾ ਜੀ, ਦੂਰੋਂ ਬੋਲ ਸੁਣ ਕੇ ਉਹ ਬੇਤਾਬ ਹੋਇਆ।
ਹੁਣ ਗਿਣਦਾ ਪਈ ਹੈ
ਟੱਲੀ ਬਲਦ ਦੀ ਤੇ ਧਰਤੀ ਧੜਕਦੀ ਚੋਂ ਅੱਲ੍ਹੜ ਸੋਹਲ ਜਜ਼ਬਾਤਾਂ ਓ ਰਬਾਬ ਹੋਇਆ।
ਵੋਟ ਤੋਂ ਉਹ ਹੈ, ਬੇਨਤੀ ਹੈ ਤੁਹਾਨੂੰ।
ਆ ਲੱਗੀ ਨੈਣਾਂ ਨੂੰ ਚੇਟਕ ਦੀਦਾਰ ਦੀ ਤੇ ਹੁਸਨੋ ਨੂਰ ਨੂੰ ਦੇਖਣ ਦਾ ਖੁਆਬ ਹੋਇਆ।
ਹਾਂ, ਜ਼ੀਰੋ ਚੁਰਾਸੀ ਅਸੀਂ ਤੁਹਾਡੀ ਯੂਨਿਟ ਤੋਂ ਕਹਿ ਹਾਂਜੀ, ਜ਼ੀਰੋ ਚੁਰਾਸੀ ਗਿੱਦੜਬਾਹਾ ਬਾਈ ਇਲੈਕਸ਼ਨ ਪੰਜਾਬ ਵਿਧਾਨ ਸਭਾ ਜੀ।
ਇਹ ਤਾਂ ਰੂਹਾਂ ਦੀ ਮਹਿਕ ਨੂੰ ਭਾਲਦਾ ਜੀ, ਉਹ ਤਾਂ ਆਪੇ ਹੀ ਜੀਕਣ ਗੁਲਾਬ ਹੋਇਆ।
ਅੱਜ ਹੋਮ ਵੋਟਿੰਗ ਸੀਗੀ। ਸੂਚੀ ਦੇ ਵਿੱਚ ਵੀ ਜਿਹੜਾ ਐਪਿਕ ਲੈ ਕੇ ਆਉਂਦੇ, ਉਹਨਾਂ ਦੇ ਵੀ ਕਾਰਡ ਚੈੱਕ ਕਰੋ।
ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ। ਬੱਦਲਾਂ ਨੇ ਬੰਦੋਬਸਤ ਵੀ ਕੀਤੇ ਨੇ ਉਮਦਾ ਸਾਰੇ, ਧੁੱਪ ਹੋਰੀ ਰੌਣਕਾਂ ਤਾਂ ਮੌਸਮ ਜੀ ਗਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ। ਇਹ ਜੋ ਵੀ ਆਲਮ ਬਣਿਆ ਸੇਰਾ ਤਾਂ ਦਿਲ ਨੂੰ ਜਾਂਦਾ, ਹਸਰਤ ਚੰਦੋਂ ਆ ਤਣਿਆ ਸੇਰਾ ਤਾਂ ਦਿਲ ਨੂੰ ਜਾਂਦਾ।
ਅੱਜ ਪੋਲਿੰਗ ਪਰਸੋਨਲ ਪੁਲਿਸ ਮੁਲਾਜ਼ਮ ਹੈ ਜਿਹੜੇ,
ਇਹ ਜੋ ਵੀ ਆਲਮ ਬਣਿਆ ਸੇਰਾ ਤਾਂ ਦਿਲ ਨੂੰ ਜਾਂਦਾ, ਹਸਰਤ ਚੰਦੋਂ ਆ ਤਣਿਆ ਸੇਰਾ ਤਾਂ ਦਿਲ ਨੂੰ ਜਾਂਦਾ।
ਅੱਜ ਉਹਨਾਂ ਦੀ ਪੋਲਿੰਗ ਹੈ ਜਿਹੜੀ ਚੱਲ ਰਹੀ ਹੈ। ਫੈਸਿਲਿਟੇਸ਼ਨ ਸੈਂਟਰ ਹੈ ਜੀ, Government Senior Secondary School Boys
ਜਜ਼ਬੇ ਨੂੰ ਸੁਰਖ ਜਿਹਾ ਕੋਈ ਜਾਮਾ ਪਹਿਨਾਉਣ ਲੱਗੇ ਨੇ।
ਗਿੱਦੜਬਾਹਾ ਵਿਖੇ ਪੁਲਿਸ ਕਰਮਚਾਰੀ ਹੈ ਜਿਹੜੇ ਇਹ ਆਪਦੀ ਪੋਲਿੰਗ ਕਰ ਰਹੇ ਹੈ।
ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ।
ਜ਼ੀਰੋ ਚੁਰਾਸੀ ਗਿੱਦੜਬਾਹਾ ਵਿਧਾਨ ਸਭਾ ਇਲੈਕਸ਼ਨ
ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ।
ਬਾਈ ਇਲੈਕਸ਼ਨ ਚੱਲ ਰਿਹਾ ਜੀ।
ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ।
ਇਹ ਅੱਜ ਪੋਲਿੰਗ ਪੋਲਿੰਗ ਪਰਸੋਨਲ ਪੁਲਿਸ ਵਾਲਿਆਂ ਦੇ ਅੱਜ ਜਿਹੜੇ ਹੈ ਉਹ ਵੋਟਾਂ ਜਿਹੜੀਆਂ ਪੈ ਰਹੀਆਂ।
ਕਈ ਵਾਰੀ ਕੁਝ ਵਹਿਮ ਹੁੰਦੇ। ਦੇਖੋ, ਬਸ ਇੱਕ ਦੋ ਪਾਰਟੀਆਂ ਖੜੀਆਂ। ਸਾਡੇ ਕੋਲ ਇੱਕ ਸੌ ਤਿਹੱਤਰ ਬੂਥ ਹੈ ਜੀ ਤੇ ਇੱਕ ਸੌ ਤੇ ਸਾਡੀ ਟੀਮ ਬੈਠੀ ਹੈ ਜੀ I T ਦੀ।
ਅੰਬਰੋਂ ਕੋਈ ਨਗਮਾ ਆਇਆ, ਹਰਕਤ ਵਿੱਚ ਆ ਗਏ ਸਾਰੇ।
ਇੱਧਰ ਬੈਠੇ ਮੁੰਡੇ ਆ, ਸਾਡੀ ਸਾਰੀ ਟੀਮ ਰਿਪੋਰਟ ਦੀ।
ਐਸਾ ਐਲਾਨ ਸੁਣਾਇਆ, ਹਰਕਤ ਵਿੱਚ ਆ ਗਏ ਸਾਰੇ।
ਹਾਂਜੀ ਸਰ, ਹੋ ਗਿਆ? ਕਿੰਨੇ ਰਹਿ ਗਏ? ਡਨ ਹੋ ਗਿਆ? ਸਾਡੇ ਤਹਿਸੀਲਦਾਰ ਸਾਹਿਬ ਗੋਲਡੀ ਜੀ, ਪਿਆਰ ਨਾਲ ਅਸੀਂ ਕਹਿੰਦੇ।
ਅੰਬਰੋਂ ਕੋਈ ਨਗਮਾ ਆਇਆ, ਹਰਕਤ ਵਿੱਚ ਆ ਗਏ ਸਾਰੇ।
ਹਾਂਜੀ ਸਰ, ਸੈਟੀਸਫਾਈ? Thank you.
ਐਸਾ ਐਲਾਨ ਸੁਣਾਇਆ, ਹਰਕਤ ਵਿੱਚ ਆ ਗਏ ਸਾਰੇ। ਲੱਗਦਾ ਆਸਾਂ ਦੇ ਰਾਹ ਤੇ ਮਹਿਕਾਂ ਛਿੜਕਾਉਣ ਲੱਗੇ ਨੇ।
ਹਾਂਜੀ, ਇੱਕ ਨਾਮ ਦੱਸਿਓ ਤੇ ਕਿਹੜੇ ਬੂਥ ਤੋਂ ਆਏ ਹੋ? ਬੂਥ ਨੰਬਰ ਇੱਕ ਸੌ ਛਪੰਜਾ ਜੀ, ਮੈਡੀਕਲ ਤਹਿਸੀਲ।
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
ਠੀਕ ਹੈ ਜੀ, ਤੇ ਛੇ ਵੱਜ ਕੇ ਪਚਵੰਜਾ ਮਿੰਟ ਤੇ ਸਮਾਪਤੀ ਠੀਕ ਹੈ ਜੀ, ਕਿੰਨੇ ਕੁ ਮਿੰਟ ਲੱਗੇ ਤੁਹਾਡੇ ਕਾਊਂਟਰ ਤੇ?
ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ।
ਲੱਗਿਆ ਜੀ ਦਸ ਤੋਂ ਗਿਆਰਾਂ ਖੁਸ਼ ਹੋ ਮਤਲਬ ਸੈਟੀਸਫਾਈ ਹੋ?
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
Thank you very much, thank you sir. ਇਹ ਸਾਡੀ ਜੀ ਅਨਕੋਰ ਟੀਮ, ਕੁਲਵੀਰ ਜੀ। ਹਾਂਜੀ ਸਰ, ਹਾਂ, ਸਾਡੀ ਅਨਕੋਰ ਟੀਮ ਸਾਰੀ, ਕੁਲ ਕੁਲਵੀਰ ਜੀ, ਸਾਡੇ ਸਾਰੀ ਟੀਮ ਬੈਠੀ ਹੈ ਜੀ।
ਇੱਕ ਪਾਸੇ ਖੁਸ਼ ਖੁਸ਼ ਜਈਆਂ ਲੱਗੀਆਂ ਅਹਿਸਾਸ ਦੁਕਾਨਾਂ, ਇੱਕ ਪਾਸੇ ਸ਼ਰਬਤ ਲੈ ਕੇ ਖੜੀਆਂ ਖੁਦ ਆਪਣੇ ਸ਼ਾਨਾਂ।
ਇਹ ਸਾਡੇ ਅਮਨ ਜੀ, ਸਾਰੇ ਖੁਸ਼ ਹੈ ਜੀ, ਕਿਉਂਕਿ ਬੜੀ ਲੰਮੀ ਚੌੜੀ ਮਿਹਨਤ ਹੁੰਦੀ ਹੈ ਜੀ ਇਲੈਕਸ਼ਨ ਦੇ ਮਗਰ। ਹਾਂਜੀ, ਹਾਂ, ਵਾਹ ਜੀ ਵਾਹ।
ਇੱਕ ਪਾਸੇ ਖੁਸ਼ ਖੁਸ਼ ਜਈਆਂ ਲੱਗੀਆਂ ਅਹਿਸਾਸ ਦੁਕਾਨਾਂ, ਇੱਕ ਪਾਸੇ ਸ਼ਰਬਤ ਲੈ ਕੇ ਖੜੀਆਂ ਖੁਦ ਆਪ ਨਿਸ਼ਾਨਾਂ।
ਹਾਂ, ਲਓ ਕਰ ਦਿਓ। ਇਹ ਸਾਡੇ ਰਮਨ ਜੀ ਹੈ। ਆਹ ਦੇਖੋ ਜੀ, ਬਾਹਰ ਸਨਾਟਾ ਬਿਲਕੁਲ। ਲਓ ਜੀ, ਬਸ ਇੱਕ ਟੀਮ ਇੱਕ ਦੋ ਰਹਿ ਗਈਆਂ ਜੀ, ਬਾਕੀ ਖਾਲੀ ਤੁਸੀਂ ਦੇਖ ਰਹੇ ਹੋ ਸਮਾਨ।
ਅੱਖੀਆਂ ਚੋਂ ਇਸ਼ਕ ਖੁਮਾਰੀ ਲੱਗਦਾ ਵਰਤਾਉਣ ਲੱਗੇ ਨੇ।
ਤੇ ਲਗਭਗ ਅਜੇ ਦਸ ਸਵਾ ਦਸ ਦਾ ਟਾਈਮ ਹੋਇਆ ਜੀ।
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
ਸਾਡੀ ਸਾਰੀਆਂ ਟੀਮਾਂ ਜਿਹੜੀਆਂ
ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ।
ਵਿਹਲੇ ਹੋਏ। ਮੋਹਿਤ, ਟਾਈਮ ਕੀ ਹੋਇਆ? ਟਾਈਮ ਮੈਂ ਡੇਟ ਨਹੀਂ ਪੁੱਛਦਾ, ਟਾਈਮ
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
ਦਸ ਵੀਹ ਹੋਇਆ ਜੀ। ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਉਹ ਲੈ ਰਹੀਆਂ। ਦੇਖੋ, ਆਹ ਸਾਡਾ ਕਾਊਂਟਿੰਗ ਹਾਲ ਤਿਆਰ ਹੈ ਜੀ। ਹੁਣ ਜ਼ੀਰੋ ਚੁਰਾਸੀ ਗਿੱਦੜਬਾਹਾ ਸਮਾਨ ਜਮ੍ਹਾਂ ਤੁਸੀਂ ਦੇਖ ਰਹੇ ਹੋ। ਆਹ ਸਾਡੇ ਸਾਰੇ ਸੈਕਟਰ ਅਫੀਸਰ ਸਾਹਿਬਾਨ, ਸੇਵਾਦਾਰ, ਸਾਡੇ ਜੋਧਵੀਰ ਜੀ,
ਸ਼ਾਇਰਾਂ ਨੂੰ ਖਾਸ ਤੌਰ ਤੇ ਇਸ ਮੌਕੇ ਸੱਦਿਆ ਲੱਗਦਾ, ਖਿਆਲਾਂ ਦਾ ਕੁੱਲ ਸਰਮਾਇਆ ਪੌਣਾ ਤੇ ਲੱਦਿਆ ਲੱਗਦਾ।
ਆਹ ਸਾਡੇ ਸੈਕਟਰ ਅਫੀਸਰ ਸਾਹਿਬਾਨ ਗੁਰਪ੍ਰੀਤ ਜੀ, ਇਹ ਸਾਡੇ ਸਾਰੇ। ਠੀਕ ਹੈ ਸਰ, ਹੋ ਗਿਆ ਸਮਾਨ ਜੀ? ਹਾਂਜੀ, thank you ਜੀ, thank you, thank you Gurpreet ਜੀ।
ਸ਼ਾਇਰਾਂ ਨੂੰ ਖਾਸ ਤੌਰ ਤੇ ਇਸ ਮੌਕੇ ਸੱਦਿਆ ਲੱਗਦਾ, ਖਿਆਲਾਂ ਦਾ ਕੁੱਲ ਸਰਮਾਇਆ ਪੌਣਾ ਤੇ ਲੱਦਿਆ ਲੱਗਦਾ।
ਵੀਡੀਓ ਬਣਾ ਰਿਹਾ ਜੀ ਮੈਂ। ਸੈਟੀਸਫਾਈ ਜੀ each and everything? ਚਲੋ, thank you sir, thank you very much. ਲਓ ਜੀ, ਅਸੀਂ ਅੱਜ ਸਵਾ ਦਸ ਵਜੇ ਸਾਰੇ ਵਿਹਲੇ ਹੋ ਗਏ ਆ ਜੀ।
ਸੁਣਿਓ ਸਰਤਾਜ ਹੋਰੀਂ ਵੀ ਹੁਣ ਕੁਛ ਫਰਮਾਉਣ ਲੱਗੇ ਨੇ।
ਇਹ ਹਿਸਟਰੀ ਕ੍ਰੀਏਟ ਕੀਤੀ ਹੈ ਜੀ ਇਸ ਵਾਰੀ।
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
ਇਹ ਸਾਡੀ ਟੀਮ ਹੈ ਜੀ,
ਬੱਦਲਾਂ ਨੇ ਬੰਦੋਬਸਤ ਵੀ ਕੀਤੇ ਨੇ ਉਮਦਾ ਸਾਰੇ, ਧੁੱਪ ਹੋਰੀ
ਅਨਕੋਰ ਦੀ ਟੀਮ ਹੈ ਸਾਡੀ ਸਾਰੀ। ਡਾਟਾ ਜਿਹੜਾ ਨਾਲ ਦੀ ਨਾਲ ਸੀਓ ਆਪ ਕੋਲੇ ਪਹੁੰਚਿਆ ਜੀ, ਸਾਰੀ ਟੀਮ ਨੇ ਪਹੁੰਚਾਇਆ।
ਮੌਸਮ ਜੀ ਗਾਉਣ ਲੱਗੇ ਨੇ।
ਹਾਂਜੀ sir, well done sir, thank you, good, very good.
ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ।
ਇਹ ਸਾਡਾ ਸਾਰਾ ਸਿਸਟਮ ਲੱਗਿਆ ਜੀ, ਸਾਡੇ ਸੈਕਟਰ ਅਫੀਸਰ, ਠੀਕ ਹੈ ਜੀ।
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
ਇਹ ਸਾਡੇ ਮੋਹਿਤ ਜੀ, ਸਾਡਾ ਪਿਆਰਾ ਲਾਡਲਾ ਸ਼ੇਰ ਸਾਡਾ।
ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ
ਹਾਂ, ਬਹੁਤ ਕਰਨੇ ਉਹਨੇ। ਇਹ ਸੁਨੀਲ ਜੀ ਖੜੇ ਜੀ, I T ਦੇ ਮਾਹਰ, ਬੜਾ ਚੀਜ਼ਾਂ ਜਿਹੜੀਆਂ ਸਾਡੇ ਮਹਿਤਾ ਜੀ, ਮਾਸਟਰ ਟ੍ਰੇਨਰ ਸਾਰੇ।
ਨੇ।
ਇਹ ਸਾਡੇ, ਹਾਂਜੀ ਸਰ, ਡਨ ਆ, ਬਹੁਤ ਵਧੀਆ, thank you. ਲਓ ਜੀ, ਇਹ ਸਾਡਾ ਹਾਲ ਹੈ।
ਧਰਤੀ ਤੋਂ ਲਈ ਇਜਾਜ਼ਤ, ਇੱਕ ਸੌ ਚੌਂਤੀ।
ਕਿਹੜੇ ਬੂਥ ਤੋਂ ਆਏ ਸਰ? ਕਿੱਥੇ ਇਲੈਕਸ਼ਨ? ਜ਼ੀਰੋ ਚੁਰਾਸੀ ਗਿੱਦੜਬਾਹਾ ਦਾ ਇਲੈਕਸ਼ਨ ਵਿਧਾਨ ਸਭਾ ਬਾਈ। ਸਮਾਨ ਜਮ੍ਹਾਂ ਕਰਾਉਣ ਲੱਗਿਆਂ ਕੋਈ ਤਕਲੀਫ ਹੋਈ ਹੋਵੇ?
ਬਹੁਤ ਵਧੀਆ ਜਮ੍ਹਾਂ ਹੋਇਆ ਸਮਾਨ, ਜਿਵੇਂ ਲਿਸਟ ਸਾਨੂੰ ਮਿਲੀ ਸੀ ਉਵੇਂ ਅਸੀਂ ਜਮ੍ਹਾਂ ਕਰਾਇਆ ਸਮਾਨ।
ਕਿੰਨੇ ਮੇਰੇ ਖਿਆਲ ਜੀ, ਪਹਿਲੇ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਲੈਕਸ਼ਨ ਕਰਾ ਕੇ ਆਏ ਹੋ, ਕਿਵੇਂ ਦਾ ਰਿਹਾ ਐਕਸਪੀਰੀਅੰਸ ਜੀ?
ਬਹੁਤ ਵਧੀਆ, ਜਿਹੜਾ ਤਜਰਬਾ ਬਹੁਤ ਵਧੀਆ ਸੀ।
ਓਕੇ ਜੀ,
ਸਮਾਨ ਪ੍ਰਾਪਤ ਕਰਨ ਦਾ, ਉਸ ਤੋਂ ਮਗਰੋਂ ਹੈਲਪ ਡੈਸਕ ਔਰ ਬੈਕਅਪ ਦਾ ਅਤੇ ਸਮਾਨ ਵਾਪਸ ਕਰਨ ਦਾ।
ਠੀਕ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਕੋਈ।
ਹਾਂ, ਬਹੁਤ ਵਧੀਆ ਲੱਗਿਆ। ਬੱਸ ਤੋਂ ਉਤਰਨ ਤੋਂ ਲਗਭਗ ਦਸ ਮਿੰਟ ਬਾਅਦ, ਬਾਰਾਂ ਮਿੰਟ ਬਾਅਦ ਅਸੀਂ ਫ੍ਰੀ ਹੋ ਗਏ।
ਠੀਕ ਹੈ ਜੀ।
ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ।
ਜ਼ੀਰੋ ਚੁਰਾਸੀ ਗਿੱਦੜਬਾਹਾ ਬਾਈ ਇਲੈਕਸ਼ਨ ਤੁਸੀਂ ਦੇਖ ਰਹੇ ਹੋ ਜੀ, counting hall Government Senior Secondary School Boys Gidderbaha, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸਾਰੇ ਪ੍ਰਬੰਧ ਜਿਹੜੇ ਉਹ ਲਗਭਗ ਜੀ ਮੁਕੰਮਲ ਹੋ ਚੁੱਕੇ ਆ।
ਇਹ ਜੋ ਵੀ ਆਲਮ ਬਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ।
ਤੁਸੀਂ ਦੇਖ ਰਹੇ ਹੋ ਹਾਲ ਨੂੰ, ਕਾਊਂਟਿੰਗ ਹਾਲ ਨੂੰ ਬਹੁਤ ਵਧੀਆ ਢੰਗ ਨਾਲ ਮਾਣਯੋਗ ਐਸਡੀਐਮ ਜਸਪਾਲ ਸਿੰਘ ਜੀ ਬਰਾੜ ਜੀ, ਆਰ ਓ ਸਾਹਿਬਾਨ ਦੀ ਯੋਗ ਅਗਵਾਈ ਦੇ ਵਿੱਚ ਇਹ ਸਾਰਾ ਇਲੈਕਸ਼ਨ ਹੈ ਜਿਹੜਾ ਉਹ ਚੱਲ ਰਿਹਾ ਜੀ।
ਹਸਰਤ ਚੰਦੋ ਤਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ। ਇਹ ਜੋ ਵੀ ਆਲਮ ਬਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ।
ਕਾਊਂਟਿੰਗ ਹਾਲ ਦਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਸਾਹਮਣੇ ਜੋ ਸਕਰੀਨ ਨਜ਼ਰ ਆ ਰਹੀ ਹੈ ਉੱਥੇ ਤੁਹਾਨੂੰ ਰਿਜ਼ਲਟ ਹੈ ਜਿਹੜਾ ਨਾਲ ਨਾਲ ਇੱਥੇ ਅਸੀਂ ਦਿਖਾਵਾਂਗੇ ਜੀ ਸਾਰਿਆਂ ਨੂੰ।
ਹਸਰਤ ਚੰਦੋ ਤਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ। ਜਜ਼ਬੇ ਨੂੰ ਸੁਰਖ ਜਿਹਾ ਕੋਈ।